ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਬਾਈ, ਸਾਰੇ ਠੀਕ ਹੋ? ਬਾਈ, ਮਾਤਾ ਦੀ ਵੀਡੀਓ ਆਪਾਂ ਫੇਰ ਪਾਉਣ ਲੱਗੇ ਹਾਂ। ਤਿੰਨ ਧੀਆਂ ਨੇ ਤੇ ਛੋਟਾ ਜਿਹਾ ਬੱਚਾ ਹੈਗਾ ਮਾਤਾ ਦੇ, ਤੇ ਮਾਤਾ ਗੋਹਾ ਕੂੜਾ ਸਿੱਟ ਕੇ ਟਾਈਮ ਪਾਸ ਕਰਦੇ ਆ। ਮਾਤਾ ਦਾ ਮੀਂਹ 'ਚ ਪਾਣ ਘਰ ਡਿੱਗ ਗਿਆ ਸੀ ਤੇ ਘਰ ਪਾਉਣ ਦੀ ਮਦਦ ਕਿਸੇ ਨੇ ਨਹੀਂ ਕੀਤੀ। ਭਾਈ ਬਣ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਮਾਤਾ ਗੋਹਾ ਕੂੜਾ ਸਿੱਟ ਕੇ ਟਾਈਮ ਪਾਸ ਕਰਦੀ ਆ। ਮਾਤਾ ਤਰਪਾਲ ਦਾ ਆਸਰਾ ਲਈ ਬੈਠੀ ਆ ਤੇ ਕਮਰਾ ਵੀ ਨਹੀਂ ਹੈਗਾ ਮਾਤਾ ਦੇ।
ਆਹ ਦੇਖੋ ਜੀ ਘਰ ਦੇ ਹਾਲਾਤ। ਆ ਮਾਤਾ ਜੀ ਖੜੇ ਨੇ, ਮਾਤਾ ਦੀ ਬੇਟੀਆਂ ਨੇ। ਮਾਤਾ ਜੀ, ਕਿੰਨੀਆਂ ਕੁੜੀਆਂ ਆਪਣੇ?
ਤਿੰਨ।
ਤਿੰਨ ਕੁੜੀਆਂ ਨੇ ਹੀ ਆ, ਬੱਚਾ ਛੋਟਾ ਹੈਗਾ ਤੇ ਮਾਤਾ ਵਿਚਾਰੀ ਲੋਕਾਂ ਦੇ ਘਰਾਂ 'ਚ ਕੰਮ ਕਿੱਤਾ ਕਰਕੇ ਆਪਣਾ ਫੇਰ ਟਾਈਮ ਪਾਸ ਕਰਦੀ ਆ। ਤਿੰਨ ਮਹੀਨੇ ਹੋ ਗਏ ਬਾਈ ਮੀਂਹਾਂ ਦੇ ਵਿੱਚ ਘਰ ਡਿੱਗੇ ਨੂੰ, ਠੀਕ ਹੈ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਤੇ ਹੁਣ ਵਿਚਾਰੇ ਨਾ ਆ ਕੁਛ ਕੁ ਤਰਪਾਲ ਹੈਗੀ ਤੇ ਕੁਛ ਕੁਛ ਕਾ ਜਿਹੜੀ ਟੀਨਾਂ ਦੀ ਸੱਤ ਆ, ਇਹ ਥੱਲੇ ਟਾਈਮ ਪਾਸ ਕਰਦੇ ਨੇਗੇ। ਤੇ ਇੱਥੇ ਕਮਰੇ ਸੀਗੇ ਬਾਈ, ਉਹ ਪਏ ਨੇ ਬਾਲੇ ਕਮਰਿਆਂ ਵਾਲੇ, ਠੀਕ ਹੈ, ਤੇ ਸਾਰਾ ਘਰ ਡਿੱਗ ਗਿਆ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਤੇ ਵਿਚਾਰਿਆਂ ਦੀ ਕੋਈ ਬਾਹਲੀ ਵੱਡੀ ਮੰਗ ਨਹੀਂ ਹੈਗੀ, ਤਿੰਨ ਕੁੜੀਆਂ ਨੇਗੀਆਂ, ਬੱਚਾ ਛੋਟਾ ਹੈਗਾ ਤੇ ਮਾਤਾ ਦੇ ਘਰ ਵਾਲਾ ਵਿਚਾਰਾ ਉਹ ਵੀ ਦਿਹਾੜੀ ਦੱਪਾ ਕਰਦਾ, ਬਿਮਾਰ ਹੀ ਰਹਿੰਦਾ ਹੈਗਾ, ਠੀਕ ਹੈ, ਕੋਈ ਵੱਡੀ ਮੰਗ ਨਹੀਂ ਹੈਗੀ। ਇਹ ਕਹਿੰਦੇ ਸਾਨੂੰ ਬਾਹਲੇ ਦੋ ਤਿੰਨ ਕਮਰੇ ਚਾਹੀਦੇ, ਭਾਵੇਂ ਸਾਨੂੰ ਇੱਕ ਕਮਰੇ ਹੀ ਬਣਾ ਕੇ ਦੇ ਦਿਓ। ਜਿੰਨੀ ਹੋ ਸਕਦੀ ਹੈ ਉਨੀ ਇਸ ਗਰੀਬ ਪਰਿਵਾਰ ਦੀ ਮਦਦ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਿਸੇ ਦਾਨੀ ਸੱਜਣ ਤੱਕ ਜ਼ਰੂਰ ਪਹੁੰਚਾਓ।